ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਚੱਲ ਰਹੀ ਵੀਚਾਰ ਵਿੱਚ ਅੱਜ ਛੇਵੀਂ ਪੌੜੀ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਇ ਕਰੀ। ਜੇ ਤਿਸ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਪਾਵਨ ਪੌੜੀ ਛੇਵੀਂ, ਜਿਹਦੇ ਵਿੱਚ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਹੇ ਨੇ ਕਿ ਜੇ ਮੈਂ ਇੱਕ ਗੁਰੂ ਦੇ ਲੜ ਲੱਗਣ ਤੋਂ ਬਿਨਾਂ, ਗੁਰੂ ਦੀ ਮੱਤ ਦੇ ਆਧਾਰ ਤੇ ਨਾਮ ਦੀ ਕਮਾਈ ਤੋਂ ਬਿਨਾਂ ਆਪਣੀ ਮਰਜ਼ੀ ਨਾਲ ਕੁਝ ਕਰਮ ਕਰਦਾ ਫਿਰਾਂ, ਜਿਵੇਂ ਉਹਨਾਂ ਕਰਮਾਂ 'ਚੋਂ ਕਰਮ ਹੈ ਤੀਰਥ ਨਹਾਉਣਾ। ਲੋਕ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਸਮਝਦੇ ਸਨ ਵੀ ਅਸੀਂ ਪਵਿੱਤਰ ਹੋ ਗਏ ਹਾਂ। ਤੋ ਇਹਦਾ ਜ਼ਿਕਰ ਪਹਿਲਾਂ ਵੀ ਆਇਆ ਸੀ, ਮੈਂ ਸੋਚਾ ਸੋਚ ਨ ਹੋਵਈ ਜੇ ਸੋਚੀਂ ਲੱਖ ਵਾਰ। ਜੇ ਲੱਖਾਂ ਵਾਰ ਵੀ ਸਿੜਕ ਪਵਿੱਤਰਤਾ ਇਸ਼ਨਾਨ ਕਰ ਕਰਕੇ ਕੀਤੀ ਜਾਏ ਤੇ ਉਹਦੇ ਨਾਲ ਮਨ ਜਿਹੜਾ ਹੈ, ਇਹ ਸਚਿਆਰਾ ਨਹੀਂ ਬਣਦਾ। ਇੱਥੇ ਵੀ ਇਹ ਤੀਰਥ ਨਾਵਾਂ, ਮੈਂ ਤੀਰਥਾਂ ਦੇ ਇਸ਼ਨਾਨ ਤਾਂ ਕਰਨ ਜਾਵਾਂ, ਮੈਂ ਤੀਰਥਾਂ ਤੇ ਤਾਂ ਨਹਾਉਣ ਜਾਵਾਂ, ਜੇ ਤਿਸ ਭਾਵਾਂ, ਜੇ ਮੇਰਾ ਇਹ ਨਹਾਉਣਾ, ਮੈਂ ਇਹ ਤੀਰਥਾਂ ਤੇ ਨਹਾਉਂਦਾ ਉਸ ਨੂੰ ਭਾ ਜਾਵਾਂ, ਉਸ ਪ੍ਰਮਾਤਮਾ ਨੂੰ ਮੇਰਾ ਇਹ ਕਰਮ ਪਸੰਦ ਆ ਜਾਵੇ। ਤੇ ਜੇ ਤੀਰਥਾਂ ਤੇ ਨਹਾਉਣ ਨਾਲ ਪ੍ਰਮਾਤਮਾ ਦੀ ਕੋਈ ਪ੍ਰਸੰਨਤਾ ਪ੍ਰਾਪਤ ਨਹੀਂ ਹੁੰਦੀ, ਉਹ ਖੁਸ਼ ਨਹੀਂ ਹੋ ਸਕਦਾ, ਤੇ ਫਿਰ ਮੈਂ ਤੀਰਥਾਂ ਤੇ ਕਾਹਦੇ ਲਈ ਜਾਵਾਂ? ਬਿਨ ਭਾਣੇ ਕੇ ਨਾਇ ਕਰੀ। ਬਿਨਾਂ ਪ੍ਰਮਾਤਮਾ ਦੇ ਭਾਏ ਦੇ ਜੇ ਮੇਰਾ ਇਹ ਕੰਮ ਪ੍ਰਭੂ ਨੂੰ ਭਾਉਂਦਾ ਹੀ ਨਹੀਂ, ਤੇ ਫਿਰ ਮੈਂ ਨਹਾ ਕੇ ਕੀ ਕਰਾਂਗਾ, ਨਹਾ ਕੇ ਕੀ ਕਰਾਂਗਾ? ਭਾਵ ਕਿ ਤੀਰਥ ਨਹਾਣਾ ਇਹ ਕੋਈ ਪ੍ਰਮਾਤਮਾ ਨੂੰ ਪ੍ਰਸੰਨ ਕਰਨ ਦਾ ਸਾਧਨ ਨਹੀਂ ਹੈ, ਪ੍ਰਮਾਤਮਾ ਦੀ ਨੇੜਤਾ ਪ੍ਰਾਪਤ ਕਰਨ ਦਾ ਸਾਧਨ ਨਹੀਂ ਹੈ। ਇੱਥੇ ਉਚਾਰਨ ਵਿੱਚ ਧਿਆਨ ਰੱਖਿਓ। ਕਈ ਜਿਹੜੇ ਵੀਰ ਇਤਰਾਜ਼ ਕਰਦੇ ਨੇ ਜੀ, ਗੁਰਬਾਣੀ ਜਿਸ ਤਰ੍ਹਾਂ ਲਿਖੀ ਦੀ ਹੈ ਉਸ ਤਰ੍ਹਾਂ ਹੀ ਪੜ੍ਹਨੀ ਚਾਹੀਦੀ ਹੈ, ਮਿਸ਼ਨਰੀ ਵਾਲੇ ਐਵੇਂ ਕਰਦੇ ਨੇ, ਇਹ ਬਿੰਦੀਆਂ ਟਿੱਪੀਆਂ ਕੋਲੂ ਲਾਉਂਦੇ ਨੇ, ਯੇ ਵੋ। ਉਹਨਾਂ ਵੀਰਾਂ ਨੂੰ ਮੈਂ ਪੁੱਛਦਾ ਕਿ ਇੱਥੇ ਲਿਖਿਆ ਹੋਇਆ ਤੀਰਥ ਨਾਵਾ, ਨੰਨਾ ਕੰਨਾ ਬੱਬਾ ਕੰਨਾ ਨਾਵਾ, ਫਿਰ ਅੱਗੇ ਜੇ ਤਿਸ ਭਾਵਾ ਲਿਖਿਆ ਹੋਇਆ, ਜਿਸ ਤਰ੍ਹਾਂ ਲਿਖੀ ਪੜ੍ਹਨੀ ਹੋਵੇ ਤਾਂ ਭਾਵਾ। ਇਹ ਕੀ ਪਾਠ ਹੈ? ਤੀਰਥ ਨਾਵਾ ਜੇ ਤਿਸ ਭਾਵਾ, ਜੇ ਇਵੇਂ ਪੜ੍ਹਾਂਗੇ ਤੇ ਕਿਤਨਾ ਅਸ਼ੁੱਧ ਹੈ। ਗੁਰੂ ਸਾਹਿਬ ਨੇ ਅਗਰ ਬਿੰਦੀਆਂ ਟਿੱਪੀਆਂ ਨਹੀਂ ਲਗਾਈਆਂ, ਅਧਿਕ ਨਹੀਂ ਲਗਾਏ, ਤਾਂ ਇਹਦਾ ਭਾਵ ਸਿਰਫ ਇਤਨਾ ਹੈ ਕਿ ਅਸੀਂ ਡੀਪਲੀ, ਡੂੰਘਾਈ ਨਾਲ, ਗਹਿਰਾਈ ਨਾਲ ਸੁਰਤੀ ਵਿੱਚ ਜੋੜ ਕੇ ਪੜ੍ਹੀਏ ਤੇ ਅਰਥ ਭਾਵਾਂ ਵਿੱਚ ਧਿਆਨ ਰੱਖੀਏ, ਤਾਂ ਕਿ ਤੁਹਾਨੂੰ ਸਮਝ ਆਵੇ ਇੱਥੇ ਕਿਹੜਾ ਅਰਥ ਭਾਵ ਇਸ ਪ੍ਰਕਰਨ ਵਿੱਚ, ਇਸ ਵਿਸ਼ੇ ਵਿੱਚ ਕਿਹੜਾ ਭਾਵ ਇਸ ਕਿਸੇ ਸ਼ਬਦ ਦਾ ਸਹੀ ਢੁਕਵਾਂ ਹੈ ਤੇ ਉਹਦਾ ਉਚਾਰਨ ਕਿਵੇਂ ਕਰਨਾ ਹੈ। ਹੁਣ ਇੱਥੇ ਨਾਵਾ ਤੋਂ ਮਤਲਬ ਨਾਮ ਵੀ, ਨਾਵਾਂ ਵੀ ਹੁੰਦਾ ਹੈ ਕਿਸੇ ਦਾ ਨਾਮ।
ਤੇ ਭਾਵਾ ਤੋਂ ਅਸੀਂ ਇਸ ਨੂੰ ਭਾਵਾ ਪੜ੍ਹੀਏ ਤੇ ਇਹਦਾ ਕੋਈ ਮਤਲਬ ਨਹੀਂ ਨਿਕਲਦਾ, ਨਿਰਰਥਕ ਹੈ। ਤੋ ਤੀਰਥ ਨਹਾਵਾਂ, ਇੱਥੇ ਨੰਨੇ ਦੇ ਹੇਠ ਅੱਧੇ ਹਾਹੇ ਦੀ ਆਵਾਜ਼ ਕੱਢਣੀ ਹੈ। ਗੁਰਬਾਣੀ 'ਚ ਕਈ ਜਗ੍ਹਾ ਤੇ ਅੱਧੇ ਹਾਹੇ, ਅੱਧੇ ਵਾਵੇ ਲਿਖੇ ਹੋਏ ਵੀ ਲੱਭਦੇ ਨੇ ਕਿ ਜਿੱਥੇ ਵਾਵਾ ਪੈਰ ਚਿੰਨ੍ਹ ਵਿੱਚ ਹੋਵੇ, ਉੱਥੇ ਉਹ ਵਾਵੇ ਦੀ ਸਵਰ ਕਰਕੇ ਆਵਾਜ਼ ਆਉਂਦੀ ਹੈ। ਇਸ ਤਰ੍ਹਾਂ ਇਹ ਇਸ਼ਨਾਨ ਵਾਸਤੇ ਤੀਰਥ ਨਹਾਵਾਂ, ਜੇ ਮੈਂ ਤੀਰਥਾਂ ਤੇ ਨਹਾਂਦਾ ਫਿਰਾਂ। ਅਸੀਂ ਵੈਸੇ ਵੀ ਜੇ ਇੱਕ ਦੋ ਕਿਸਮ ਦੇ ਲਫ਼ਜ਼ ਨੇ, ਨੰਨਾ ਕੰਨ ਤੇ ਨੰਨਾ ਨਾਨ। ਇੱਕ ਨਾਨ ਉਹ ਹੈ ਜਿਹੜੇ ਲੋਕ ਨਾਨ ਬਣਿਆ ਹੋਇਆ ਪਦਾਰਥ ਖਾਂਦੇ ਨੇ, ਵਿਆਹ ਢੰਗਾਂ 'ਚ ਆਮ ਤੌਰ ਤੇ ਨਾਨ ਲੱਗਦੇ ਨੇ। ਤੇ ਜਦੋਂ ਅਸੀਂ ਕਹਿੰਦੇ ਵੀ ਮੈਂ ਨਹਾਨ ਕਰ ਲਿਆ ਜੀ, ਮੈਂ ਇਸ਼ਨਾਨ ਕਰ, ਮੈਂ ਨਹਾਨ ਕਰ ਲਿਆ, ਉਸ ਲਈ ਨਾਨ ਨਹੀਂ ਬੋਲਦੇ, ਨਹਾਨ ਬੋਲਦੇ ਹਾਂ, ਨੰਨੇ ਦੇ ਹੇਠ ਹਾਹੇ ਦਾ ਉਚਾਰਨ ਕਰਦੇ ਹਾਂ। ਇਸ ਤਰ੍ਹਾਂ ਨਾਈ ਤੋਂ ਮਤਲਬ ਹੈ ਹਜਾਮਤ ਕਰਨ ਵਾਲਾ, ਇੱਕ ਪੇਸ਼ਾ ਹਜਾਮਤ ਕਰਨ ਵਾਲਾ ਨਾਈ। ਪਰ ਇਸੇ ਨਾਈ ਨੂੰ ਨਹਾਈ ਦੇ ਤੌਰ ਤੇ ਇਸਤੇਮਾਲ ਤੇ ਅੜਸਰ ਤੀਰਥ ਨਹਾਈ ਵੀ ਲਫ਼ਜ਼ ਆਉਂਦਾ ਹੈ। ਤੇ ਉੱਥੇ ਨਹਾਈ ਨੰਨੇ ਹੇਠ ਆਏ ਹੱਦੇ ਦਾ ਉਚਾਰਨ ਕਰਕੇ ਨਹਾਈ ਕਰਨਾ, ਅੱਧੇ ਹਾਹੇ ਦਾ ਉਚਾਰਨ ਕਰਕੇ ਨਹਾਈ। ਲੋਕੀ ਅਠਸਠ ਤੀਰਥ ਨਹਾਈ ਪੜ੍ਹਾਂਗੇ ਤੇ ਅਰਥ ਸਪਸ਼ਟ ਹੋਣਗੇ। ਇੱਥੇ ਹੀ ਤੀਰਥ ਨਹਾਵਾਂ, ਵਵੇ ਦੇ ਅਗਲੇ ਕੰਨੇ ਉੱਤੇ ਬਿੰਦੀ ਦਾ ਉਚਾਰਨ ਕਰਨਾ ਹੈ ਤੇ ਨੰਨੇ ਦੇ ਹੇਠ ਹਾਹੇ ਦਾ ਉਚਾਰਨ ਕਰਨਾ। ਨਹਾਵਾਂ, ਤੀਰਥ ਨਹਾਵਾਂ, ਜੇ ਤਿਸ ਭਾਵਾਂ, ਭਾਵਾਂ ਦੇ ਆਖਰੀ ਕੰਨੇ ਤੇ ਬਿੰਦੀ ਉਚਾਰਨ ਕਰਨੀ ਹੈ। ਬਿਨ ਭਾਣੇ ਕੇ ਨਹਾਏ ਕਰੀ। ਹੁਣ ਨਾਏ ਜਿਹੜਾ ਹੈ, ਪਿੱਛੇ ਵੀ ਐਸਾ ਸਾਚਾ ਸਾਹਿਬ ਸਾਚ ਨਾਏ, ਉੱਥੇ ਨਾਏ ਦਾ ਅਰਥ ਨਿਆਂ ਕੀਤਾ ਸੀ, ਇੱਥੇ ਨਾਏ ਦਾ ਅਰਥ ਇਸ਼ਨਾਨ ਹੈ। ਇਸ ਲਈ ਇਸ ਦੇ ਨੰਨੇ ਥੱਲੇ ਵੀ ਹਾਹੇ ਦਾ ਉਚਾਰਨ ਕਰਨਾ ਕਿ ਕੇ ਨਹਾਏ ਕਰੀ, ਬਿਨ ਭਾਣੇ ਕੇ ਨਹਾਏ ਕਰੀ। ਫਿਰ ਜੇ ਪ੍ਰਭੂ ਨੂੰ ਮੇਰਾ ਤੀਰਥ ਨਹਾਉਣਾ ਪਸੰਦ ਹੀ ਨਹੀਂ, ਪਰਮਾਤਮਾ ਨੂੰ ਭਾਉਂਦਾ ਨਹੀਂ, ਤੇ ਫਿਰ ਮੈਂ ਕਾਹਦੇ ਲਈ ਤੀਰਥ ਨਹਾਉਂਦਾ ਫਿਰਾਂ, ਕਿਸ ਲਈ ਇਹ ਨਹਾਨ ਕਰਾਂ? ਜੇਤੀ ਸਿਰਠ ਉਪਾਈ ਵੇਖਾਂ, ਮੈਂ ਤੇ ਇਸ ਪ੍ਰਭੂ ਦੀ ਪੈਦਾ ਕੀਤੀ ਹੋਈ ਜਿਤਨੀ ਸ੍ਰਿਸ਼ਟੀ ਵੇਖਦਾ ਹਾਂ, ਵਿਣ ਕਰਮਾਂ ਕੇ ਮਿਲੈ ਲਈ। ਬਿਨਾਂ ਕਰਮਾਂ ਤੋਂ ਪਰਮਾਤਮਾ ਦੀ ਨਜ਼ਰ ਕਰਮ ਮਿਹਰ ਤੋਂ ਬਿਨਾਂ ਕੋਈ ਕੁਝ ਵੀ ਲੈ ਨਹੀਂ ਸਕਦਾ। ਕਿਸੇ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ ਜਿੰਨੀ ਦੇਰ ਪ੍ਰਭੂ ਦੀ ਪ੍ਰਾਪਤੀ ਨਾ, ਪ੍ਰਭੂ ਦੀ ਮਿਹਰ ਨਾ ਹੋਵੇ। ਉਹਦੀ ਨਜ਼ਰ ਕਰਮ ਨਾਲ ਹੀ ਕੋਈ ਸਾਡਾ ਕਰਮ ਧਰਮ ਬਣ ਸਕਦਾ ਹੈ। ਨਹੀਂ ਤਾਂ ਅਸੀਂ ਆਪਣੀ ਮਰਜ਼ੀ ਨਾਲ ਜਿਹੜੇ ਧਾਰਮਿਕ ਕਰਮ ਸਮਝ ਕੇ ਕਰੀ ਜਾਂਦੇ ਹਾਂ, ਉਹ ਕਈ ਦਫਾ ਕਰਮ ਕਾਂਡ ਹੀ ਬਣਦੇ ਨੇ, ਉਹਨਾਂ ਦਾ ਕੋਈ ਜੀਵਨ 'ਚ ਲਾਭ ਨਹੀਂ ਹੁੰਦਾ। ਤੋ ਅਸਲ ਵਿੱਚ ਪ੍ਰਭੂ ਦੀ ਨਜ਼ਰ ਕਰਮ ਤੋਂ ਬਿਨਾਂ ਕੋਈ ਵੀ ਸਾਡਾ ਕਰਮ ਜਿਹੜਾ ਹੈ, ਉਹ ਧਰਮ ਨਹੀਂ ਬਣਦਾ। ਤੋ ਉਹ ਜੋ ਸਾਡੇ ਕੋਲੋਂ ਧਰਮ ਦੇ ਕੰਮ ਕਰਵਾਵੇਗਾ, ਉਹੀ ਧਰਮ ਦੇ ਕਰਮ ਬਣਦੇ ਨੇ। ਵਿਣ ਕਰਮਾਂ ਕੇ ਮਿਲੈ ਲਈ। ਇੰਨੀ ਦੁਨੀਆ ਮੈਂ ਵੇਖ ਰਿਹਾ, ਗੁਰੂ ਸਾਹਿਬ ਕਹਿੰਦੇ ਨੇ, ਜੇਤੀ ਸਿਰਠ ਉਪਾਈ ਵੇਖਾਂ। ਇੱਥੇ ਹੁਣ ਵੇਖਾਂ ਦੇ ਕੰਨੇ ਉੱਪਰ ਵੀ ਬਿੰਦੀ ਦਾ, ਜੇ ਵੇਖਾ ਪੜ੍ਹੋਗੇ, ਜੇਤੀ ਸ੍ਰਿਸ਼ਟ ਉਪਾਈ ਵੇਖਾ, ਤੇ ਉਹ ਕੋਈ ਸ਼ੁੱਧ ਉਚਾਰਨ ਨਹੀਂ, ਨਾ ਹੀ ਕੋਈ ਅਰਥ ਸਹੀ ਨਿਕਲਦਾ ਹੈ। ਵੇਖਾਂ ਆਪਣੇ ਲਈ ਹੈ, ਆਪਣੇ ਨਿਜ ਲਈ ਹੈ ਕਿ ਜੇਤੀ ਸ੍ਰਿਸ਼ਟ ਉਪਾਈ ਵੇਖਾਂ, ਮੈਂ ਜਿਤਨੀ ਪੈਦਾ ਕੀਤੀ ਸ੍ਰਿਸ਼ਟੀ ਪ੍ਰਭੂ ਦੀ ਵੇਖਦਾ ਹਾਂ, ਬਿਨ ਕਰਮਾ ਕੇ ਮਿਲੈ ਲੇਇ, ਨਦਰ ਕਰਮ ਤੋਂ, ਮਿਹਰ ਤੋਂ ਬਿਨਾਂ ਕੋਈ ਕੁਝ ਪ੍ਰਾਪਤ ਨਹੀਂ ਕਰ ਸਕਦਾ। ਤੇ ਜੇ ਇਸ ਕਰਮ ਦਾ ਅਰਥ ਅਸੀਂ ਸੰਸਕ੍ਰਿਤ ਵਾਲਾ ਕਰਮ, ਕਰਮ ਵੀ ਕਹੀਏ, ਕੰਮ ਵੀ ਕਹੀਏ, ਗੱਲ ਉਹ ਵੀ ਠੀਕ ਹੀ ਹੈ ਕਿ ਕੰਮ ਕਰਨ ਤੋਂ ਬਿਨਾਂ, ਕਰਮ ਕਰਨ ਤੋਂ ਬਿਨਾਂ ਤੇ ਇਨਸਾਨ ਕੁਝ ਪ੍ਰਾਪਤ ਨਹੀਂ ਕਰ ਸਕਦਾ। ਇਨਸਾਨ ਨੂੰ ਪਰਮਾਤਮਾ ਨੇ ਇਸ ਧਰਮ ਧਰਤੀ ਵਿੱਚ ਪੈਦਾ ਕੀਤਾ ਹੈ ਤੇ ਇੱਥੇ ਕਰਮ ਕਰਨਾ ਇਨਸਾਨ ਦਾ ਧਰਮ ਹੈ। ਤੋ ਇੱਥੇ ਵੈਸੇ ਕਰਮ ਦਾ ਅਰਥ ਜ਼ਿਆਦਾ ਢੁਕਵਾਂ ਜਿਹੜਾ ਹੈ, ਉਹ ਬਖਸ਼ੀਸ਼ ਹੀ ਹੈ ਫਾਰਸੀ ਵਾਲਾ। ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਤ, ਮਤ ਦੇ ਤੱਤੇ ਨੂੰ ਸਿਹਾਰੀ ਹੈ, ਮਤ ਵਿੱਚ, ਮਤ ਵਿੱਚ ਰਤਨ ਜਵਾਹਰ ਮਾਨਿਕ, ਮਤ ਦੇ ਅੰਦਰ ਕਈ ਹੀਰੇ ਜਵਾਹਰ ਰਤਨ ਮੌਜੂਦ ਹਨ, ਜੇ ਇੱਕ ਗੁਰ ਕੀ ਸਿੱਖ ਸੁਣੀ। ਪਰ ਉਹ ਹੀਰੇ ਜਵਾਹਰਾਂ ਵਾਲਾ ਲਾਭ ਤਾਂ ਹੁੰਦਾ ਹੈ ਜੇ ਗੁਰੂ ਦੀ ਸਿੱਖ ਸੁਣੀ ਜਾਏ। ਗੁਰੂ ਦੀ ਸ਼ਿਕਸ਼ਾ ਦੇ ਆਧਾਰ ਉੱਪਰ, ਸ਼ਿਕਸ਼ਾ ਦੀ ਰਹਿਬਰੀ ਵਿੱਚ ਧਰਮ ਦੇ ਕਰਮ ਕੀਤੇ ਜਾਣ, ਤੇ ਫਿਰ ਇਸੇ ਇਨਸਾਨ ਦੀ ਮੱਤ ਵਿੱਚੋਂ ਐਸੇ ਗੁਣ ਪ੍ਰਗਟ ਹੁੰਦੇ ਨੇ ਜਿਨ੍ਹਾਂ ਦੀ ਕੀਮਤ ਰਤਨ ਜਵਾਹਰ ਮਾਨਕਾਂ ਨਾਲ ਵੀ ਨਹੀਂ ਉਪਮਾਈ ਜਾ ਸਕਦੀ। ਰਤਨ ਜਵਾਹਰ ਮਾਨਕ, ਹੀਰੇ, ਚਾਂਦੀ, ਸੋਨੇ ਵਗੈਰਾ, ਇਹ ਚੀਜ਼ ਇਤਨੇ ਸੁੱਖ ਨਹੀਂ ਦੇ ਸਕਦੀ ਜਿਤਨੀ ਕਿ ਮਤ ਵਿੱਚ ਪੈਦਾ ਆਤਮਿਕ ਗੁਣ ਰੂਪੀ ਰਤਨ, ਜਵਾਹਰ, ਮੋਤੀ, ਮਾਨਕ ਮੈਨੇ ਮੋਤੀ। ਇਸ ਨੂੰ ਮਾਨਕ ਪੜ੍ਹ ਜਾਂਦੇ ਆ, ਮਾਨਕ ਨਹੀਂ ਹੈ, ਮਾਨਿਕ ਹੈ। ਅਣਣੇ ਦੇ ਪਿੱਛੇ ਸਿਹਾਰੀ ਲੱਗੀ ਹੋਈ ਹੈ। ਇਹ ਸਿਹਾਰੀ ਅਸੀਂ ਛੱਡ ਨਹੀਂ ਸਕਦੇ, ਕੋਈ ਨਿਯਮ ਨਹੀਂ ਛੱਡਣ ਦਾ। ਤੋ ਜਿਸ ਤਰ੍ਹਾਂ ਅਸੀਂ ਕਿਰਿਆਵਾਚੀ ਸ਼ਬਦਾਂ ਦੀਆਂ ਸਿਹਾਰੀਆਂ ਪੜ੍ਹਦੇ ਹਾਂ, ਪਰ ਨਾਮ ਲਫ਼ਜ਼ਾਂ ਦੀ ਆਖਰੀ ਅੱਖਰ ਨੂੰ ਲੱਗੀ ਸਿਹਾਰੀ ਦੇ ਅੰਕੁਰ ਨਹੀਂ ਪੜ੍ਹੇ ਜਾਂਦੇ, ਉਹ ਸਾਇਲੈਂਟ ਨੇ, ਉਹ ਖਾਮੋਸ਼ ਨੇ, ਉਹ ਸਿਰਫ ਅਰਥਾਂ ਵਾਸਤੇ ਨੇ। ਇਸ ਤਰ੍ਹਾਂ ਇੱਥੇ ਮਾਨਿਕ ਦੀ ਸਿਹਾਰੀ ਜਿਹੜੀ ਹੈ, ਇਹ ਸਾਇਲੈਂਟ ਨਹੀਂ ਹੈ, ਇੱਥੇ ਪੜ੍ਹਨੀ ਹੈ। ਮਤ ਵਿੱਚ ਰਤਨ ਜਵਾਹਰ ਮਾਨਿਕ, ਇਸ ਮਤ ਵਿੱਚੋਂ ਹੀ ਹੀਰੇ ਜਵਾਹਰਾਂ ਮੋਤੀਆਂ ਵਰਗੇ ਗੁਣ ਪ੍ਰਗਟ ਹੁੰਦੇ ਨੇ, ਪੈਦਾ ਹੋ ਜਾਂਦੇ ਨੇ। ਜੇ ਗੁਰ ਕੀ ਸਿੱਖ ਸੁਣੀ, ਜੇ ਇੱਕ ਗੁਰੂ ਦੀ ਸੱਚੀ ਸਿੱਖਿਆ ਜੋ ਗਿਆਨ ਦੀ ਗੱਲ ਹੈ ਸੁਣੀ ਜਾਏ ਤੇ ਸੁਣ ਕੇ ਉਹਨੂੰ ਮੰਨਿਆ ਜਾਏ। ਇਸੇ ਜਪੁ ਜੀ ਦੇ ਅੱਗੇ ਚਾਰ ਪੌੜੀਆਂ ਸੁਣਿਆ ਵਾਲੀਆਂ ਆਉਣੀਆਂ ਨੇ, ਚਾਰ ਮੰਨਣੇ ਵਾਲੀਆਂ ਆਉਣੀਆਂ ਨੇ। ਬਈ ਨਾਮ ਸੁਣਨ ਕਰਕੇ ਜੀਵਨ 'ਚ ਕੀ ਤਬਦੀਲੀ ਆਉਣੀ ਹੈ ਤੇ ਨਾਮ ਮੰਨਣ ਕਰਕੇ ਕੈਸੀ ਆਤਮਿਕ ਅਵਸਥਾ ਬਣਦੀ ਹੈ। ਤੋ ਇਹ ਜੇ ਗੁਰ ਕੀ ਸਿੱਖ ਸੁਣੀ ਤੋਂ ਭਾਵ ਹੈ ਗੁਰੂ ਦੀ ਸਿੱਖ ਨੂੰ ਮੰਨ ਲੈਣਾ, ਗੁਰੂ ਦੀ ਸਿੱਖਿਆ ਸੁਣ ਕੇ ਉਸ ਨੂੰ ਅਪਣਾ ਲੈਣਾ, ਆਪਣੇ ਜੀਵਨ ਦਾ ਆਧਾਰ ਬਣਾ ਲੈਣਾ। ਫਿਰ ਜਿਹੜੀ ਹੈ ਇਹ ਸਾਨੂੰ ਹੀਰੇ ਜਵਾਹਰਾਂ ਦੀ ਲੋੜ ਨਹੀਂ ਪਏਗੀ, ਉੱਚੇ ਆਤਮਿਕ ਗੁਣਾਂ ਦੀ ਕਦਰ ਕਰਾਂਗੇ ਅਸੀਂ ਹੀਰੇ ਜਵਾਹਰਾਂ ਕੋਲੋਂ ਵੀ ਜ਼ਿਆਦਾ। ਸਭਨਾ ਜੀਆਂ ਕਾ ਗੁਰਾ ਇੱਕ ਦੇ ਬੁਝਾਈ। ਇਹ ਪੰਕਤੀ ਮੁੜ ਕੇ ਦੁਹਰਾਈ ਗਈ ਹੈ ਪੰਜਵੀਂ ਪੌੜੀ ਦੀ ਤਰ੍ਹਾਂ। ਗੁਰਾ ਇੱਕ ਦੇ ਬੁਝਾਈ, ਹੇ ਮੇਰੇ ਗੁਰੂ ਜੀ, ਮੈਨੂੰ ਇੱਕ ਗੱਲ ਬੁਝਾ ਦਿਓ, ਇੱਕ ਗੱਲ ਸਮਝਾ ਦਿਓ। ਸਭਨਾ ਜੀਆਂ ਕਾ ਇੱਕ ਦਾਤਾ, ਕਿ ਸਾਰਿਆਂ ਜੀਵਾਂ ਦਾ, ਜਿਤਨੇ ਵੀ ਜੀਵ ਨੇ ਸੰਸਾਰ ਤੇ, ਉਹਨਾਂ ਸਾਰਿਆਂ ਦਾ ਦਾਤਾ ਇੱਕੋ ਹੀ ਹੈ।
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਾ ਤੋਟ ਨਾ ਆਵਈ, ਅਗਨਤ ਭਰੇ ਭੰਡਾਰ। ਉਹ ਵਿੱਚ ਉਪਾਏ ਸਾਇਰਾਂ ਤਿਨਾ ਵੀ ਰੋਜ਼ੀ ਦੇ। ਸੈਲ ਪੱਥਰ ਵਿੱਚ ਜੰਤ ਉਪਾਏ, ਤਾਂ ਕਾ ਰਿਜ਼ਕ ਆਗਾ ਕਰ ਧਰਿਆ। ਕਿਸੇ ਪੱਥਰ ਨੂੰ ਤੋੜੋ, ਉਹਦੇ ਵਿਚਕਾਰੋਂ ਕੋਈ ਕੀੜਾ ਨਿਕਲਦਾ ਹੈ, ਉੱਥੇ ਅੰਦਰ ਵੀ ਉਹ ਜਿਉਂਦਾ ਰਿਹਾ, ਉਸ ਨੂੰ ਵੀ ਜਿਹੜੀ ਉਸਦੀ ਖੁਰਾਕ ਪ੍ਰਭੂ ਨੇ ਬਣਾਈ ਹੈ, ਉਹ ਉਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਦਿੰਦਾ ਰਿਹਾ ਹੈ। ਤੋ ਜੇ ਸਭਨਾ ਜੀਆਂ ਕਾ ਇੱਕ ਦਾਤਾ, ਇਹ ਗੱਲ ਤੂੰ ਮੈਨੂੰ ਪ੍ਰਭੂ ਸਮਝਾ ਦੇ, ਮੇਰੇ ਗੁਰੂ ਮੈਨੂੰ ਸਮਝਾ ਦੇ, ਇੱਕ ਗੱਲ ਬੁਝਾ ਦੇ ਕਿ ਸਾਰਿਆਂ ਜੀਵਾਂ ਦਾ ਦਾਤਾ, ਸਾਰਿਆਂ ਜੀਵਾਂ ਨੂੰ ਦਾਤਾਂ ਦੇਣ ਵਾਲਾ ਕੇਵਲ ਇੱਕ ਹੀ ਹੈ, ਇੱਕ ਪਰਮਾਤਮਾ ਹੀ ਹੈ, ਇੱਕ ਦਾਤਾ। ਮਤਲਬ ਇਹ ਪੈਦਾ ਕਰਨ ਵਾਲੇ, ਮਾਰਨ ਵਾਲੇ ਤੇ ਦੁਨਿਆਵੀ ਪਦਾਰਥ ਦੇਣ ਵਾਲੇ ਦਾਤੇ ਕੋਈ ਵੱਖ-ਵੱਖ ਨਹੀਂ ਹਨ। ਇਹ ਵੱਖ-ਵੱਖ ਪ੍ਰਭੂ ਨੇ ਮਹਿਕਮੇ ਨਹੀਂ ਬਣਾਏ ਹੋਏ। ਉਹ ਆਪ ਇੰਨਾ ਵੱਡਾ ਸਮਰੱਥ ਹੈ ਕਿ ਸਾਰੀਆਂ ਹੀ ਇਹ ਬਖਸ਼ਿਸ਼ਾਂ ਉਹ ਆਪ ਹੀ ਕਰਨ ਵਾਲਾ ਹੈ। ਸੋ ਮੈਂ ਵਿਸਰ ਨਾ ਜਾਈ, ਉਹ ਦਾਤਾ ਮੈਨੂੰ ਭੁੱਲ ਨਾ ਜਾਵੇ, ਜਿਹੜਾ ਸਾਰੀ ਸੰਸਾਰ ਦੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਨਾਂ ਜੀਵਾਂ ਨੂੰ ਆਪਣਾ ਰਿਜ਼ਕ ਵੀ ਅਪੜਾ ਰਿਹਾ ਹੈ। ਤੇ ਇਹ ਜਿਹੜੀ ਪੌੜੀ ਹੈ, ਸਾਨੂੰ ਇੱਕ ਤੇ ਇਸ ਗੱਲ ਨੂੰ ਵਰਜਦੀ ਹੈ ਕਿ ਕੇਵਲ ਤੀਰਥਾਂ ਤੇ ਨਹਾ ਕੇ ਇਹ ਮਹਿਸੂਸ ਕਰਨਾ, ਕਿਤੇ ਇਸ਼ਨਾਨ ਕਰਨਾ ਮਨ੍ਹਾ ਨਹੀਂ, ਪਰ ਇਸ਼ਨਾਨ ਕਰਕੇ ਭਾਵਨਾ ਇਹ ਰੱਖਣੀ ਕਿ ਇਹਦੇ ਨਾਲ ਹੀ ਮੈਂ ਸਵੱਛ ਹੋ ਗਿਆ, ਪਵਿੱਤਰ ਹੋ ਗਿਆ, ਨਹੀਂ। ਇਹ ਵਿਚਾਰ ਅੱਗੇ ਵੀ ਆਉਣੀ ਹੈ ਵੀ ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ ਖੇਹ। ਹੱਥ ਪੈਰ ਤਨ ਮੈਲਾ ਹੋ ਜਾਏ, ਪਾਣੀ ਧੋਤੇ ਉਹ ਮੈਲ ਉਤਰ ਜਾਂਦੀ ਹੈ। ਮੂਤ ਪਲੀਤੀ ਕੱਪੜੇ ਤੇ ਸਾਬੁਨ ਲਈਐ ਉਹ ਧੋਏ। ਮੂਤ ਪਲੀਤ ਦਾ ਭਰਿਆ ਕੱਪੜਾ ਜਿਹੜਾ ਸਾਬਣ ਨਾਲ ਧੋ ਕੇ ਸਾਫ਼ ਹੋ ਸਕਦਾ ਹੈ। ਪਰ ਅਗਲੀ ਗੱਲ ਕਰਦੇ ਨੇ ਕਿ ਭਰੀਐ ਮਤ ਪਾਪਾਂ ਕੇ ਸੰਗ, ਉਹ ਨਾ ਪਾਣੀ ਨਾਲ ਨਾ ਕਿਸੇ ਸਾਬਣ ਨਾਲ ਧੋਤੀ ਜਾਂਦੀ ਹੈ, ਉਹ ਧੋਪੈ ਨਾਮੈ ਕੈ ਰੰਗ। ਪ੍ਰਭੂ ਦੇ ਨਾਮ ਦੇ ਰੰਗ ਨਾਲ, ਰੱਬ ਦੇ ਨਾਮ ਦਾ ਰੰਗ, ਭਗਤੀ ਦੇ ਰੰਗ ਜਦੋਂ ਚਾੜ੍ਹਾਂਗੇ ਤੇ ਫਿਰ ਮਨ ਵਿੱਚ ਉਹ ਭੈੜੀਆਂ ਵਾਦੀਆਂ ਹਟ ਕੇ ਉਹ ਆਤਮਿਕ ਗੁਣ ਆ ਜਾਣਗੇ, ਜਿਹੜੇ ਰਤਨ ਜਵਾਹਰ ਮਾਣਕਾਂ ਤੋਂ ਵੀ ਕੀਮਤੀ ਨੇ। ਉਹਨਾਂ ਗੁਣਾਂ ਕਰਕੇ ਜੀਵਨ ਸੁਖੀ ਹੁੰਦਾ ਹੈ, ਆਨੰਦਮਈ ਹੁੰਦਾ ਹੈ। ਅਸੀਂ ਕਈ ਦਫਾ ਇਹ ਭਾਵਨਾ ਲੈ ਕੇ ਬਹਿ ਜਾਂਦੇ ਹਾਂ, ਨਹੀਂ ਜੀ, ਬਸ ਐਸ ਬਾਣੀ ਦਾ ਨਾਂ ਸੁਖਮਣੀ ਹੈ ਤੇ ਇਹ ਬਾਣੀ ਪੜ੍ਹਨ ਨਾਲ ਹੀ ਸੁੱਖ ਹੋ ਜਾਣਾ। ਐਸਾ ਨਹੀਂ ਹੈ। ਬਾਣੀ ਉਸ ਸੁਖਮਨੀ ਸਾਹਿਬ ਵਿੱਚ ਪੜ੍ਹ ਕੇ ਵੇਖੋ, ਉਹਦੇ ਵਿੱਚੋਂ ਤੁਹਾਨੂੰ ਵਿਚਾਰ ਮਿਲਣਗੇ ਕਿ ਜਿਤਨੀ ਦੇਰ ਇਨਸਾਨ ਪ੍ਰਭੂ ਦਾ ਨਾਮ ਨਹੀਂ ਜਪਦਾ, ਪ੍ਰਭੂ ਦੀ ਬੰਦਗੀ ਦਾ ਰੰਗ ਨਹੀਂ ਲਾਉਂਦਾ, ਨਾਮ ਰੂਪੀ ਅੰਮ੍ਰਿਤ ਪ੍ਰਾਪਤ ਨਹੀਂ ਕਰਦਾ, ਉਹ ਸੁਖੀ ਨਹੀਂ ਹੋ ਸਕਦਾ। ਸੁਖ ਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸ਼ਰਾਮ। ਸੁੱਖਾਂ ਦੀ ਮਣੀ ਪਰਮਾਤਮਾ ਦਾ ਨਾਮ ਹੈ। ਪ੍ਰਭੂ ਦਾ ਨਾਮ ਜਦੋਂ ਪ੍ਰਾਪਤ ਕਰਾਂਗੇ ਤੇ ਸੁੱਖਾਂ ਦੀ ਮਣੀ ਸਾਨੂੰ ਪ੍ਰਾਪਤ ਹੋ ਜਾਏਗਾ, ਅੰਮ੍ਰਿਤ ਨਾਮ, ਉਸਨੇ ਆਤਮਿਕ ਰਸ ਪੈਦਾ ਕਰਨਾ। ਇਸ ਤਰ੍ਹਾਂ ਆਤਮਿਕ ਗੁਣ ਜਿਹੜੇ ਨਾਮ ਦੇ ਰਾਹੀਂ, ਭਗਤੀ ਦੇ ਰਾਹੀਂ ਪ੍ਰਗਟ ਹੁੰਦੇ ਨੇ, ਉਹ ਨੇ ਅਸਲੀ ਹੀਰੇ ਜਵਾਹਰ ਮੋਤੀ। ਉਹ ਇਨਸਾਨ ਦੇ ਕੰਮ ਦੇ ਨੇ, ਇਨਸਾਨ ਨੂੰ ਸੁੱਖ ਦੇਣ ਵਾਲੇ ਨੇ। ਇਹ ਦੁਨਿਆਵੀ ਹੀਰੇ ਜਵਾਹਰ ਮੋਤੀ, ਸੋਨੇ ਚਾਂਦੀ, ਉਹ ਸੁੱਖ ਨਹੀਂ ਦੇ ਸਕਦੇ ਜਿਸ ਸੁੱਖ ਦੀ ਇਸ ਆਤਮਾ ਨੂੰ, ਮਨ ਨੂੰ ਅਭਿਲਾਸ਼ਾ ਹੈ। ਤੋ ਇਸ ਲਈ ਪ੍ਰਭੂ ਪਾਸੋਂ ਇਹੀ ਮੰਗੀਏ ਵੀ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਂ ਉਸ ਦਾਤੇ ਦੇ ਲੜ ਲੱਗ ਕੇ ਰਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।